ਭੈਣ ਭਰਾ, ਵੱਡੇ ਵੀਰ, ਬਜ਼ੁਰਗ, ਹਾਣੀ ਵੀਰ, ਛੋਟੇ ਵੀਰ, ਬੱਚੇ, ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਚੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ। ਤੁਸੀਂ ਜਿਹੜੀਆਂ ਮੁਹੱਬਤਾਂ, ਜਿਹੜਾ ਮਾਣ ਅਤੇ ਜਿਹੜਾ ਸਤਿਕਾਰ ਮੈਨੂੰ, ਮੇਰੇ ਪਰਿਵਾਰ ਨੂੰ, ਬਖਤੜੀ ਪਰਿਵਾਰ ਨੂੰ, ਬੀਬਾ ਦਲਜੀਤ ਜੀ ਨੂੰ ਦਿੱਤਾ ਹੈ, ਉਹਦਾ ਧੰਨਵਾਦ। ਭਾਵੇਂ ਮੈਂ ਕਿੱਡਾ ਵੱਡਾ ਸ਼ਾਇਰ ਹਾਂ, ਕਿੰਨੀਆਂ ਕਿਤਾਬਾਂ ਲਿਖੀਆਂ, ਕਿੰਨੇ ਗੀਤ ਲਿਖੇ ਹੈ, ਉਹਦਾ ਤਾਂ ਕਰਨ ਲਈ ਮੇਰੇ ਕੋਲ ਸ਼ਬਦਾਂ ਦੀ ਘਾਟ ਹੈ। ਤੁਹਾਡੀਆਂ ਮੁਹੱਬਤਾਂ ਦਾ ਜਿਹੜਾ ਦਰਿਆ ਵਗਿਆ ਹੈ ਪਿਛਲੀ ਅੱਧੀ ਸਦੀ ਤੋਂ, ਅਸੀਂ ਸਾਰਾ ਪਰਿਵਾਰ ਉਹਦੇ ਵਿੱਚ ਗਦਗਦ ਹੋਏ ਹਾਂ। ਨਾਮਨਾਵਾਂ ਤੇ ਸ਼ੋਹਰਤਾਂ, ਇੱਜ਼ਤਾਂ, ਮਾਣ, ਮੁਹੱਬਤਾਂ ਜਿਹੜੀਆਂ ਤੁਸੀਂ ਬਖਸ਼ਿਸ਼ ਕੀਤੀਆਂ, ਉਹਨਾਂ ਦੇ ਅਸੀਂ ਆਉਣ ਵਾਲੇ ਕਰੋੜਾਂ ਜਨਮਾਂ ਤੱਕ ਕਰਜ਼ਦਾਰ ਰਹਾਂਗੇ। ਤੁਹਾਡਾ ਮੈਂ ਨਿੱਜੀ ਤੌਰ ਤੇ ਧੰਨਵਾਦ ਕਰਦਾ। ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਨਾਲ ਖੜ੍ਹੀ ਸਮੁੱਚੀ ਮੇਰੀ ਟੀਮ, ਨਾਲੇ ਮੈਂ ਤੁਹਾਡੇ ਰੂਬਰੂ ਕੀ ਹੋਣਾ ਜੀ, ਤੁਹਾਨੂੰ ਮੈਂ ਮਾਣ ਨਾਲ ਤੇ ਪਿਆਰ ਨਾਲ ਤੁਹਾਡਾ ਆਦਰ ਹੀ ਕਰ ਸਕਦਾ, ਤੁਹਾਡਾ ਧੰਨਵਾਦ ਹੀ ਕਰ ਸਕਦਾ, ਕਿਉਂਕਿ ਮੈਂ ਤੇ ਬੀਬਾ ਦਲਜੀਤ ਜੀ ਨੇ ਪਿਛਲੀ ਅੱਧੀ ਸਦੀ ਤੋਂ, ਕੋਈ 50 ਸਾਲਾਂ ਤੋਂ ਲੋਕ ਗਾਇਕੀ ਦੇ ਖੇਤਰ ਦੇ ਵਿੱਚ ਤੁਹਾਡੀ ਸੇਵਾ ਕੀਤੀ ਹੈ। ਬੜਾ ਮਾਣ ਸਨਮਾਨ, ਦਰਜਨਾਂ ਕੈਸਟਾਂ, ਹਜ਼ਾਰਾਂ ਗੀਤ ਤੁਹਾਡੇ ਸਨਮੁਖ ਕੀਤੇ ਹੈ। ਪੰਜਾਬ ਦੀ, ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਜੋ ਸੇਵਾ ਸਾਡੇ ਪਰਿਵਾਰ ਨੇ ਕੀਤੀ ਹੈ, ਉਹ ਮੇਰੇ ਕਹਿਣ ਦੀ ਲੋੜ ਨਹੀਂ, ਮੇਰੇ ਨਾਲੋਂ ਵੱਧ ਤੁਸੀਂ ਸਾਰੇ ਜਾਣਦੇ ਹੋ। ਹੁਣ ਇੱਕ ਨਵਾਂ ਖੇਤਰ, ਤੁਹਾਨੂੰ ਪਤਾ ਹੈ ਕਿ ਲੋਕ ਸੇਵਾ ਦਾ ਕੀੜਾ ਜਿਹੜਾ ਉਹ ਮੇਰੇ ਪਹਿਲਾਂ ਤੋਂ ਹੀ ਜ਼ਿਹਨ ਅਤੇ ਦਿਮਾਗ ਦੇ ਵਿੱਚ ਰਿਹਾ ਹੈ। ਲੋਕ ਗਾਇਕੀ ਦੇ ਖੇਤਰ ਦੇ ਵਿੱਚ ਵੀ ਅਸੀਂ ਜਿੰਨੇ ਵੀ ਬਜ਼ੁਰਗ ਸਾਡੇ ਕਲਾਕਾਰ ਸੀਗੇ, ਗਰੀਬ ਮਾੜੇ ਕੋਈ ਸਾਜ਼ਿੰਦੇ ਵਗੈਰਾ, ਮਿਊਜ਼ੀਸ਼ੀਅਨ ਵਗੈਰਾ, ਉਹਨਾਂ ਦੀ ਕਿਸੇ ਵੀ ਭੀੜ ਦੇ ਵਿੱਚ, ਕੋਈ ਦੁੱਖ ਸੁੱਖ ਦੇ ਵਿੱਚ ਜਿਹੜਾ ਸਾਡਾ ਪਰਿਵਾਰ ਹੈ, ਉਹ ਹਮੇਸ਼ਾ ਹਾਜ਼ਰ ਤੇ ਸ਼ਾਮਲ ਰਿਹਾ ਹੈ। ਮੈਂ ਮਾਣ ਨਾਲ ਕਹਿ ਸਕਦਾ ਹਾਂ, ਸਮੁੱਚੀ ਪ੍ਰੈਸ ਮੇਰੇ ਸਾਹਮਣੇ ਖੜ੍ਹੀ ਹੈ, ਮੇਰੀਆਂ ਪੋਸਟਾਂ, ਮੇਰੇ ਲੇਖ, ਮੇਰੇ ਵਿਚਾਰ ਅੱਧੀ ਸਦੀ ਤੋਂ ਜਿਹੜੇ ਮੈਂ ਬੋਲੇ ਹੈ, ਕਹੇ ਹੈ ਤੇ ਕੀਤੇ ਹੈ, ਉਹ ਤੁਸੀਂ ਕੱਢ ਕੇ ਵੇਖ ਸੁਣ ਸਕਦੇ ਹੋ। ਮੇਰੇ ਕਹਿਣ ਤੋਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਸੋ ਅੱਜ ਇੱਕ ਨਵੇਂ ਖੇਤਰ ਦੇ ਵਿੱਚ ਅਸੀਂ ਸੋਚਦੇ ਹਾਂ, ਅਸੀਂ ਕਮਜ਼ੋਰ ਲੋਕ ਹਾਂ, ਛੋਟੇ ਪਰਿਵਾਰਾਂ ਚੋਂ ਪੈਦਾ ਹੋਏ ਹੋਏ ਹਾਂ ਤੇ ਬਹੁਤਾ ਕੁਛ ਜੀਵਨ ਦੇ ਵਿੱਚ ਕਲਾਕਾਰਾਂ ਵਾਲਾ ਵੀ ਨਹੀਂ ਕੀਤਾ, ਬਹੁਤ ਸਾਦਗੀ ਨਾਲ ਰਵਾਨਗੀ ਲਈ ਹੈ ਜੀਵਨ ਦੇ ਵਿੱਚ। ਕਿ ਵੱਡੀ ਸੇਵਾ ਕਰਨ ਵਾਸਤੇ ਵੱਡੀ ਤਾਕਤ ਦੀ ਲੋੜ ਹੁੰਦੀ ਹੈ, ਵੱਡੀਆਂ ਪਾਵਰਾਂ ਦੀ ਲੋੜ ਹੁੰਦੀ ਹੈ। ਹੁਣ ਅਸੀਂ ਸੋਚਦੇ ਹਾਂ ਕਿ ਰਾਜਨੀਤਿਕ ਖੇਤਰ ਦੇ ਵਿੱਚ ਅਸੀਂ ਸਮੁੱਚੇ ਪਰਿਵਾਰ ਵੱਲੋਂ ਤੁਹਾਡੇ ਚਰਨਾਂ ਦੇ ਵਿੱਚ ਉਤਰੇ ਹਾਂ। ਜੇ ਤੁਸੀਂ ਮਾਣ ਬਖਸ਼ਿਸ਼ ਕੀਤਾ, ਪਿਆਰ ਰਿਹਾ ਤੁਹਾਡਾ, ਸਤਿਕਾਰ ਰਿਹਾ ਇਸੇ ਤਰ੍ਹਾਂ, ਤਾਂ ਦੱਬ ਕੇ ਪੂਰੇ ਪੰਜਾਬ ਦੀ, ਪੰਜਾਬ ਦੇ ਮਸਲਿਆਂ ਦੀ, ਪੰਜਾਬ ਦੇ ਮੁੱਦਿਆਂ ਦੀ, ਗਰੀਬਾਂ, ਮਜ਼ਦੂਰਾਂ, ਦੇ ਹਮਦਰਦ ਬਣ ਕੇ ਤੁਹਾਡੀ ਸੇਵਾ ਕਰਨੀ ਚਾਹੁੰਦੇ ਹਾਂ। ਸੋ ਮੇਰੀ ਬੇਨਤੀ ਪ੍ਰਵਾਨ ਕਰਿਓ, ਅੱਜ ਅਸੀਂ ਲੋਕ ਸਭਾ ਸੰਗਰੂਰ ਤੋਂ ਆਪਣੇ ਨਾਮਜ਼ਦਗੀ ਕਾਗਜ਼ ਜਿਹੜੇ ਉਮੀਦਵਾਰ, ਆਜ਼ਾਦ ਉਮੀਦਵਾਰ ਵਜੋਂ ਦਾਖਲ ਕਰਾਂਗੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਜਿੱਥੇ ਮੇਰੀ ਸਮੁੱਚੀ ਟੀਮ ਨੇ ਬਹੁਤ ਮਾਣ, ਬੜਾ ਸਤਿਕਾਰ, ਬੜੀ ਮਿਹਨਤ ਨਾਲ ਪਿਛਲੇ ਡੇਢ ਪੌਣੇ 2 ਸਾਲ ਤੋਂ ਆਪ ਜੀ ਦੇ ਚਰਨਾਂ ਦੇ ਵਿੱਚ ਰੂਬਰੂ ਕਰਾ ਰਹੇ ਨੇ ਸਾਡੇ ਖਿਆਲਾਂ ਨੂੰ। ਤੁਸੀਂ ਆਪਣਾ ਮਿਹਰ ਤੇ ਪਿਆਰ ਭਰਿਆ ਹੱਥ ਸਾਡੇ ਸਿਰ ਤੇ ਰੱਖੋਗੇ, ਸਾਨੂੰ ਪੂਰਨ ਉਮੀਦ ਹੈ। ਤੇ ਤੁਸੀਂ ਇਸ ਗੱਲ ਦੀ ਉਮੀਦ ਰੱਖਿਓ ਕਿ ਅਸੀਂ ਜਦ ਤੱਕ ਸਾਡੇ ਸਾਹ 'ਚ ਸਾਹ ਨੇ, ਤੁਹਾਡੀਆਂ ਸੇਵਾਵਾਂ ਤੋਂ ਮੁਨਕਰ ਨਹੀਂ ਹੁੰਦੇ ਤੇ ਕਦੇ ਵੀ ਜ਼ਿੰਦਗੀ 'ਚ ਆਪਣੇ ਕੀਤੇ ਵਾਅਦਿਆਂ ਤੋਂ ਮੁਨਕਰ ਨਹੀਂ ਹੁੰਦੇ, ਕਿਤੇ ਵੀ ਝੂਠ ਬੋਲਣ ਦੀ ਕੋਸ਼ਿਸ਼ ਨਹੀਂ ਕਰਦੇ, ਕਦੇ ਵੀ ਸਵਾਰਥ ਰੱਖ ਕੇ ਅਸੀਂ ਆਪਦੇ ਚਰਨਾਂ 'ਚ ਨਹੀਂ ਹੋਵਾਂਗੇ। ਤੁਸੀਂ ਪਰਮਾਤਮਾ ਉਹ ਘੜੀ ਨਾ ਲਿਆਵੇ ਕਿ ਤੁਸੀਂ ਸਾਨੂੰ ਕਦੇ ਆਪਣੇ ਤੋਂ ਬੇਮੁਖ ਹੁੰਦਾ ਦੇਖੋ। ਮੈਂ ਵਾਅਦਾ ਕਰਦਾ ਤੇ ਦਾਅਵਾ ਕਰਦਾ ਤੁਹਾਡੇ ਨਾਲ ਕਿ ਹੁਣ ਤੁਸੀਂ ਚੰਦ ਦਿਨ ਸਾਡੇ ਸਿਰ ਤੇ ਪਿਆਰ ਦਾ ਹੱਥ ਰੱਖ ਲਿਓ, ਪੂਰੀ ਜ਼ਿੰਦਗੀ ਵਾਸਤੇ ਅਸੀਂ ਤੁਹਾਡੇ ਚਰਨਾਂ 'ਚ ਰਹਾਂਗੇ, ਤੁਹਾਡੇ ਰਿਣੀ ਰਹਾਂਗੇ। ਹਰ ਜੋ ਤੁਹਾਡਾ ਹੁਕਮ ਹੈ ਸਿਰ ਮੱਥੇ ਪ੍ਰਵਾਨ ਕਰਾਂਗੇ, ਜੋ ਤੁਹਾਡੇ ਮੁੱਦੇ ਹੋਏ ਉਹਨਾਂ ਨੂੰ ਹੱਲ ਕਰਨ ਦੀ ਪੂਰੀ ਜ਼ੋਰਦਾਰ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਮੈਂ ਸਰਪੰਚ ਸਾਹਿਬ ਜੱਗੀ ਜੀ ਨੂੰ ਬੇਨਤੀ ਕਰਦਾ ਕਿ ਉਹ ਮਾਈਕ ਸੰਭਾਲਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਕ ਵਾਰੀ ਫੇਰ ਸਮੁੱਚੀ ਪ੍ਰੈਸ ਦਾ, ਮੇਰੇ ਮੀਡੀਆ ਤੋਂ ਆਏ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਮਿਹਰਬਾਨੀ। ਔਰ ਇਹ ਸਾਹਮਣੇ ਸਾਡੀ ਭਾਵਨਾ ਨੂੰ, ਸਾਡੇ ਸ਼ਬਦਾਂ ਨੂੰ, ਸਾਡੀ ਸੋਚ ਨੂੰ ਅੱਗੇ ਵਧਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਤੇ ਯੋਗਦਾਨ ਰਹੂਗਾ। ਸੋ ਮੈਂ ਹੁਣੇ ਪਹਿਲੇ ਪੁਆਇੰਟ ਤੇ ਇਹਨਾਂ ਨੂੰ ਬੇਨਤੀ ਕਰ ਲੈਂਦਾ ਕਿ ਤੁਸੀਂ ਆਪਣਾ ਜੋ ਵੀ ਬਣਦਾ ਸਹਿਯੋਗ ਹੈ, ਅਸੀਂ ਇਹ ਅਮੀਰਾਂ ਤੇ ਫਕੀਰਾਂ ਦੀ ਜੰਗ ਹੈ ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਸਾਡਾ ਫਕੀਰਾਂ ਦਾ ਸਾਥ ਦਿਓ। ਉਹਨਾਂ ਕੋਲ ਤਾਂ ਬੜੀਆਂ ਪਾਵਰਾਂ, ਬੜੇ ਸੋਰਸ, ਬੜੇ ਸਾਧਨ ਹੋਣਗੇ। ਅਸੀਂ ਤਾਂ ਸਿਰਫ ਤੁਹਾਡੇ ਮੁਹੱਬਤ ਤੇ ਤੁਹਾਡੇ ਦੱਸੇ ਹੋਏ ਰਾਹ ਤੇ ਤੁਹਾਡੇ ਸਹਿਯੋਗ ਦੇ ਆਸਰੇ ਉੱਡਣਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਹਾਕਮ ਬਖਤੜੀਵਾਲਾ ਜੀ ਆਪਣੇ ਵਿਚਾਰ ਰੱਖਦੇ ਹੋਏ। ਸੋ ਬੇਨਤੀ ਹੈ, ਤੁਸੀਂ ਜਾਣਦੇ ਹੋ ਕਿ 70 ਸਾਲ ਹੋ ਗਏ ਆਪਾਂ ਨੂੰ ਮੈਂਡਰਾਂ ਨੂੰ, ਬਜ਼ੁਰਗਾਂ ਨੂੰ। ਸੋ ਸਾਨੂੰ ਸਾਡੀਆਂ ਅਤੇ ਸਾਡੀਆਂ ਧੀਆਂ ਭੈਣਾਂ ਦਾ ਚੁੰਨੀ ਦਾ ਕੋਈ ਕੁਛ ਨਹੀਂ ਜਾ ਰਹੀ ਹੈ। ਉਹ ਵੋਟਾਂ ਨੇ ਸਾਡੇ ਪਾਸ ਆਰਾਮ ਲੈ ਕੇ ਸਾਡੇ ਤੇ ਬਣਾਉਂਦੀ ਹੈ। ਅਸੀਂ ਇੱਕ ਤਾਂ ਕਰਨ ਲੱਗੇ ਹਾਂ।
ਬੱਲੇ ਬੱਲੇ, ਹਾਕਮ ਬਖਤੜੀ ਵਾਲਿਆ ਤੇਰੀ ਬੱਲੇ ਬੱਲੇ, ਹਾਕਮ ਬਖਤੜੀ ਵਾਲਿਆ ਤੇਰੀ ਬੱਲੇ ਬੱਲੇ, ਬੋਲੇ ਸੋ ਨਿਹਾਲ।
ਮਹਾਰਾਜ, ਕੱਲਾ ਨਸ਼ਾ ਤੇ ਬੇਰੁਜ਼ਗਾਰੀ ਨਹੀਂ ਹੈ, ਬਹੁਤ ਕੁਝ ਹੈ, ਮਹਿੰਗਾਈ ਹੈ। ਔਰ ਸਭ ਤੋਂ ਵੱਡਾ ਜਿਹੜਾ ਮਸਲਾ ਇਸ ਵੇਲੇ ਪੰਜਾਬ ਦਾ ਖਤਰਨਾਕ ਹੈ ਵੀ ਪਾਣੀ ਸਾਡਾ ਗਰਕ ਹੋ ਗਿਆ, 300 ਫੁੱਟ ਤੇ ਪਾਣੀ ਚਲਾ ਗਿਆ, ਉਹ ਵੀ ਜ਼ਹਿਰ ਵਾਲਾ। ਆਉਣ ਵਾਲੇ 10 ਸਾਲਾਂ ਬਾਅਦ ਇਹ ਬੰਜਰ ਹੋ ਜਾਊਗਾ। ਇਹਦਾ ਕੌਣ ਜ਼ਿੰਮੇਵਾਰ ਹੈ? ਕੌਣ ਇਹ ਮਸਲੇ ਉਠਾਊਗਾ? ਸਾਰਾ ਪੰਜਾਬ ਪ੍ਰਵਾਸ ਕਰ ਗਿਆ। 12,700 ਪਿੰਡਾਂ 'ਚ ਤੁਸੀਂ ਜਾ ਕੇ ਦੇਖੋ, ਬੁੜੇ ਬੈਠੇ ਆ, ਤਾਸ਼ ਖੇਡਦੇ ਸੱਥਾਂ ਦੇ ਵਿੱਚ, ਕੋਈ ਨੌਜਵਾਨ ਨਜ਼ਰ ਨਹੀਂ ਆ ਰਿਹਾ। ਪਿੰਡਾਂ ਦੇ ਪਿੰਡ ਖਾਲੀ ਹੋ ਗਏ, ਸਾਰਾ ਪੰਜਾਬ ਪ੍ਰਵਾਸ ਕਰ ਗਿਆ। ਕਿੱਥੇ ਖੜੇ ਹਾਂ ਅਸੀਂ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਹੋਣਗੇ ਕਿੱਥੇ ਪੰਜਾਬ ਦੇ ਵਿੱਚ? ਪੰਜਾਬ ਬਚੂਗਾ ਕਿਸ ਤਰ੍ਹਾਂ? ਮੁੱਦੇ ਕਿੱਡੇ ਕਿੱਡੇ ਹੈ? ਮੁੱਦੇ ਤਾਂ ਬਹੁਤ ਨੇ, ਲੱਕ ਤੋੜਵੀਆਂ ਮਹਿੰਗਾਈਆਂ ਨੇ, ਕਿਸੇ ਦਾ ਕੋਈ ਸਰਕਾਰੀ ਸੁਣਵਾਈ ਕਿਤੇ ਨਹੀਂ, ਕੋਈ ਸਿਹਤ ਦੀ ਸਹੂਲਤ ਨਹੀਂ ਕਿਤੇ ਨੂੰ, ਕਹਿ ਕੇ ਸਿਰਫ ਗੱਲਾਂ ਲਿਫਾਫੇਬਾਜ਼ੀਆਂ ਕਰਦੀਆਂ ਸਰਕਾਰਾਂ। ਅਸੀਂ ਬਹੁਤ ਕੁਝ ਦਿਮਾਗ 'ਚ ਰੱਖ ਕੇ ਚੱਲੇ ਹਾਂ। ਇਹ ਲੱਕ ਤੋੜਵੀਂ ਮਹਿੰਗਾਈ ਦੇ ਵਿੱਚ ਜਿੱਥੇ ਲੋਕਾਂ ਨੂੰ ਰੋਟੀ ਖਾਣੀ ਆਤਰ ਹੋਈ ਪਈ ਹੈ, ਬਾਕੀ ਦੇ ਮਸਲੇ ਤਾਂ ਬਹੁਤ ਧਰੇ ਧਰਾਏ ਪਏ ਨੇ। ਸੋ ਵੱਡੀਆਂ ਗੱਲਾਂ ਨੇ, ਆਉਣ ਵਾਲੇ ਸਮੇਂ 'ਚ ਬੈਠ ਕੇ ਆਪਣੀ ਪਬਲਿਕ ਨਾਲ, ਆਪਣੇ ਸਰੋਤਿਆਂ ਨਾਲ, ਆਪਣੇ ਦੋਸਤਾਂ ਨਾਲ ਵਿਚਾਰ ਕਰਾਂਗੇ, ਤੁਹਾਡੀ ਐਡਵਾਈਸ ਲਵਾਂਗੇ, ਤੁਹਾਡੇ ਤੋਂ ਪੁੱਛਾਂਗੇ। ਤੁਹਾਡੇ ਅੱਜ ਦੀ ਆਪਣੀ ਇੰਟਰਵਿਊ ਰਿਕਾਰਡ ਰਹੂਗੀ ਨਾ?
ਹਾਂਜੀ ਹਾਂ।
ਮੈਂ ਮੁੱਕਰਨਾ ਤਾਂ ਨਹੀਂ? ਮੈਂ ਟਿੱਕਾ ਸਿੰਘ ਦਾ ਪੁੱਤ ਹਾਂ ਤੇ ਉਸੇ ਦਾ ਰਹਿਣਾ, ਮੇਰੀ ਗੱਲ ਯਾਦ ਰੱਖਿਓ। ਇੱਥੇ ਹੀ ਜੰਮੇ ਸੀ, ਇੱਥੇ ਹੀ ਮਰਨਾ ਹੈ, ਇੱਥੇ ਹੀ ਰਵਾਂਗੇ, ਇੱਥੇ ਹੀ ਖੜਾਂਗੇ। ਇਸੇ ਪਬਲਿਕ ਦੇ ਮੁੱਦੇ ਇਸ ਪਬਲਿਕ ਦੇ ਵਿੱਚ ਬਹਿ ਕੇ ਹੱਲ ਕਰਾਂਗੇ।
ਬੀਬੀ ਜੀ ਨਾਲ ਹੋ ਫਿਰ?
ਹਾਂਜੀ, ਹਾਂਜੀ।
ਗਾਇਕੀ 'ਚ ਵੀ ਨਾਲ ਹੋ ਤੇ ਰਾਜਨੀਤੀ 'ਚ ਵੀ ਨਾਲ ਰਹੋਗੇ ਹੁਣ?
ਸਾਰੀ ਉਮਰ ਦਾ ਸਾਥ।
ਰਾਜਨੀਤੀ 'ਚ ਕਈ ਵਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਜਾਂਦਾ। ਗਾਇਕੀ 'ਚ ਤਾਂ ਪਿਆਰ ਹੀ ਮਿਲਦਾ ਲੋਕਾਂ ਦਾ, ਤੇ ਕਈ ਵਾਰ ਵਿਰੋਧ ਵੀ ਮਿਲ ਜਾਂਦਾ।
ਨਹੀਂ, ਵਿਰੋਧ
ਚਲੋ, ਵਿਰੋਧ ਵੀ ਸਾਰਾ ਕੁਝ ਹੀ ਦੇਖਣਾ ਪੈਂਦਾ ਹੈ। ਜੇ ਸਾਰੇ ਹੁਣ ਪਿਆਰ ਕਰਨਗੇ ਤੇ ਵਿੱਚ ਵਿਰੋਧ ਕਰਨ ਵਾਲੇ ਵੀ ਹੁੰਦੇ ਆ। ਇਹਨਾਂ ਨੂੰ ਬਹੁਤ ਸਾਲ ਹੋ ਗਏ ਲੋਕਾਂ ਨਾਲ ਫਿਰਦਿਆਂ, ਕਦੀ ਕਿਸੇ ਨੂੰ ਜਿਤਾ, ਕਦੀ ਕਿਸੇ ਨੂੰ, ਕਦੀ ਕਿਸੇ ਦੀ ਕੰਪਲੇਂਟ ਆ। ਤੇ ਹੁਣ ਆਪਣੇ ਵਾਸਤੇ ਫਿਰ ਮੈਂ
ਅੱਗੇ ਤਾਂ ਕਿਤੇ ਬਿਲਕੁਲ।